ਬਹੁਤ ਰੇਅਰ ਸੁਣਿਆ ਜਾਂਦਾ ਸੀ ਕਿ ਕਿਸੇ ਨੂੰ heart attack ਹੋ ਗਿਆ, ਪਰ ਅੱਜ ਕੱਲ ਇੱਕ ਤਾਂ ਇਹ ਕਾਮਨ ਵੀ ਹੋ ਗਿਆ ਹਾਰਟ ਡਿਸੀਜ਼, ਪਰ ਛੋਟੀ ਉਮਰ ਦੇ ਵਿੱਚ ਹੀ heart attack ਦੀ ਜਦੋਂ ਨਿਊਜ਼ ਆਉਂਦੀ ਹੈ, ਕਾਫੀ ਚਿੰਤਾ ਦਾ ਵਿਸ਼ਾ ਹੈ ਸਾਡੇ ਸਮਾਜ ਲਈ।
ਤੁਸੀਂ ਦੱਸਿਆ ਕਿ ਪਹਿਲੇ ਘੱਟ ਹੁੰਦਾ ਸੀਗਾ, ਜਦਕਿ ਪਹਿਲੇ ਅਸੀਂ ਘਿਓ, ਮੱਖਣ, ਮਲਾਈ ਜ਼ਿਆਦਾ ਖਾਂਦੇ ਸੀ, ਪਰ ਉਸ ਟਾਈਮ ਕੰਮ ਵੀ ਕਰਦੇ ਸੀ।
ਕਿ ਜ਼ਿੰਦਗੀ ਵਿੱਚ ਕੰਮ ਅਸੀਂ ਬਹੁਤ ਕਰਦੇ ਹਾਂ, ਪਰ ਇੰਨਾ ਸਟ੍ਰੈਸ ਨਹੀਂ ਲੈਣਾ ਚਾਹੀਦਾ ਕਿ ਤੁਹਾਡੇ ਦਿਲ ਤੇ ਹੀ ਭਾਰੀ ਪੈ ਜਾਏ।
ਸਿੰਪਲ ਤੁਹਾਨੂੰ ਫਾਰਮੂਲਾ ਦੱਸਦਾ ਹਾਂ, ਜਿੰਨਾ ਤੁਹਾਡਾ weight ਹੈ ਉਹਦਾ 10% ਗ੍ਰਾਮ ਸੈਲਡ ਹੋਣਾ ਚਾਹੀਦਾ ਹੈ, ਠੀਕ ਹੈ ਨਾ? ਇਨਟੂ 10, ਜਿਸ ਤਰ੍ਹਾਂ ਜੇ ਤੁਹਾਡਾ weight 50 kg ਹੈ, ਉਹ ਇੰਨਾ ਸਟਰੋਂਗ ਹੈ ਕਿ ਜਦੋਂ ਜਿਮਿੰਗ ਕਰੇਗਾ ਜਾਂ ਦੌੜੇਗਾ ਜਾਂ ਗੇਮ ਖੇਲੇਗਾ ਤੇ ਸਡਨਲੀ ਉਹਦੇ ਬਲੱਡ ਸਪਲਾਈ ਬੰਦ ਹੋ ਜਾਏਗੀ ਤੇ ਹੋ ਸਕਦਾ ਹੈ ਉਹਦੀ ਡੈਥ ਵੀ ਹੋ ਸਕੇ।
ਅਸੀਂ ਅਕਸਰ ਗਾਣੇ ਦੇ ਵਿੱਚ ਦਿਲ ਟੁੱਟਣ ਦੀਆਂ ਗਾਣੇ ਸੁਣਦੇ ਆ, ਖੁਸ਼ ਹੁੰਦੇ ਆ, ਕਈ ਵਾਰੀ ਦਿਲ ਪਿਆਰ ਵਿੱਚ ਜੁੜ ਗਿਆ, ਕਦੀ ਟੁੱਟ ਗਿਆ ਸੁਣਦੇ ਆ, ਪਰ ਐਕਚੁਅਲ ਵਿੱਚ ਸਾਡੀ ਜ਼ਿੰਦਗੀ ਵਿੱਚ, ਸਾਡੀ ਬਾਡੀ ਦੇ ਵਿੱਚ ਹਾਰਟ ਦਾ ਬਹੁਤ ਹੀ ਅਹਿਮ ਰੋਲ ਹੁੰਦਾ ਹੈ ਤੇ ਜਦ ਕਦੀ ਇਸਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਹਰ ਕੋਈ ਬਹੁਤ ਜ਼ਿਆਦਾ ਪਰੇਸ਼ਾਨ ਵੀ ਹੋ ਜਾਂਦਾ। ਸੋ ਅੱਜ ਅਸੀਂ ਇਸੇ ਲਈ ਬੜਾ ਹੀ ਖਾਸ ਮੁੱਦਾ ਲੈ ਕੇ ਆਏ ਹਾਂ ਕਿ ਅਸੀਂ ਦਿਲ ਨੂੰ ਆਪਣੇ ਕਿਵੇਂ ਸੰਭਾਲ ਕੇ ਰੱਖਣਾ ਹੈ ਤਾਂ ਕਿ ਹੈਲਦੀ ਰਵੇ ਤੇ ਅਸੀਂ ਲੰਬਾ ਜੀਵਨ, ਤੰਦਰੁਸਤ ਜੀਵਨ ਬਿਤਾ ਸਕੀਏ। ਸੋ ਬਹੁਤ ਹੀ ਵੱਡੀ ਇੱਕ ਪ੍ਰੋਬਲਮ ਅੱਜ ਕੱਲ੍ਹ ਦੇਖੀ ਜਾ ਰਹੀ ਹੈ ਕਿ ਬਹੁਤ ਹੀ ਘੱਟ ਉਮਰ ਦੇ ਵਿੱਚ heart attack, ਛੋਟੀ ਉਮਰ ਦੇ ਵਿੱਚ heart attack ਦੀਆਂ ਖਬਰਾਂ ਦੇਖਣ ਤੇ ਸੁਣਨ ਨੂੰ ਮਿਲਦੀਆਂ। ਸੋ ਕਾਫੀ ਚਿੰਤਾ ਦਾ ਵਿਸ਼ਾ ਹੈ ਤੇ ਅੱਜ ਇਸੇ ਲਈ ਅਸੀਂ ਖਾਸ ਤੌਰ ਤੇ ਇਨਵਾਈਟ ਕੀਤਾ ਹੈ ਜੀ ਪਾਰਕ ਹਸਪੀਟਲ ਮੋਹਾਲੀ ਤੋਂ heart specialist cardio surgeon Doctor Harinder Singh Bedi ji ਨੂੰ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank
ਜੀ। ਸੋ ਸਰ, ਸਭ ਤੋਂ ਪਹਿਲਾਂ ਮੈਂ ਇਹੀ ਗੱਲ ਕਰਨਾ ਚਾਹੂੰਗੀ, ਜਦੋਂ ਗੱਲ ਦਿਲ ਦੀ ਆਂਦੀ ਹੈ, ਪਹਿਲਾਂ ਇੱਕ ਸਮਾਂ ਹੁੰਦਾ ਸੀ ਬਹੁਤ ਰੇਅਰ ਸੁਣਿਆ ਜਾਂਦਾ ਸੀ ਕਿ ਕਿਸੇ ਨੂੰ heart attack ਹੋ ਗਿਆ, ਪਰ ਅੱਜ ਕੱਲ ਇੱਕ ਤਾਂ ਇਹ ਕਾਮਨ ਵੀ ਹੋ ਗਿਆ ਹਾਰਟ ਡਿਸੀਜ਼, ਪਰ ਛੋਟੀ ਉਮਰ ਦੇ ਵਿੱਚ ਹੀ heart attack ਦੀ ਜਦੋਂ ਨਿਊਜ਼ ਆਂਦੀ ਹੈ, ਕਾਫੀ ਚਿੰਤਾ ਦਾ ਵਿਸ਼ਾ ਹੈ ਸਾਡੇ ਸਮਾਜ ਲਈ। ਤੇ ਅੱਗੋਂ ਜਿਹੜੇ ਯੰਗਸਟਰਸ ਨੇ, ਆਖਿਰ ਕਿੱਥੇ ਗਲਤੀਆਂ ਹੋ ਰਹੀਆਂ ਨੇ ਆਪਣੀ ਹੈਲਥ ਨੂੰ ਲੈ ਕੇ ਕਿ ਇਸ ਤਰ੍ਹਾਂ ਦਾ ਬਹੁਤ ਸਾਰੀ ਨਿਊਜ਼ ਸੁਣਨ ਨੂੰ ਮਿਲਦੀਆਂ ਨੇ?
ਇਹ ਹਰਜੋਤ ਜੀ, ਬਹੁਤ ਹੀ ਅਹਿਮ ਤੁਸੀਂ ਮੁੱਦਾ ਚੱਕਿਆ ਹੈਗਾ। ਐਂਡ ਜਦ ਮੈਂ ਪ੍ਰੈਕਟਿਸ ਸ਼ੁਰੂ ਕੀਤੀ ਸੀ 1986 ਵਿੱਚ, ਤਦ 50 ਸਾਲ ਦੇ ਥੱਲੇ ਨਾ ਦੇ ਬਰਾਬਰ ਪੇਸ਼ੈਂਟਸ ਹੁੰਦੇ ਸੀਗੇ। ਨਾਓ ਇਹ ਬਹੁਤ ਹੀ ਅਸੀਂ ਇਹਦੇ ਚ ਰਿਸਰਚ ਕੀਤੀ ਹੈ, ਕੋਸ਼ਿਸ਼ ਕੀਤੀ ਹੈ ਪਤਾ ਕਰਨ ਚ ਕਿ ਵੀ ਕਿਸ ਤਰ੍ਹਾਂ ਇਹਨੂੰ, ਕੀ ਰੀਜ਼ਨ ਹੈ। ਤੇ ਅਸੀਂ ਦੇਖਿਆ ਖਾਣ ਪੀਣ ਦਾ ਆਫ ਕੋਰਸ ਉਹ ਜ਼ਰੂਰ ਹੈਗਾ, ਅਸੀਂ ਜੰਕ ਫੂਡ ਜ਼ਿਆਦਾ ਖਾ ਰਹੇ ਹਾਂ। ਤੁਸੀਂ ਦੱਸਿਆ ਕਿ ਪਹਿਲੇ ਘੱਟ ਹੁੰਦਾ ਸੀਗਾ, ਜਦਕਿ ਪਹਿਲੇ ਅਸੀਂ ਘਿਓ, ਮੱਖਣ, ਮਲਾਈ ਜ਼ਿਆਦਾ ਖਾਂਦੇ ਸੀ, ਪਰ ਉਸ ਟਾਈਮ ਕੰਮ ਵੀ ਕਰਦੇ ਸੀ। ਸੋ ਹੁਣ ਅਸੀਂ ਜੰਕ ਫੂਡ ਜ਼ਿਆਦਾ ਖਾ ਰਹੇ ਹਾਂ, ਬਾਹਰ ਦਾ ਖਾਣਾ ਮੰਗਾ ਕੇ ਖਾਈ ਜਾਂਦੇ ਹਾਂ, ਕਿਸੇ ਨੂੰ ਟਾਈਮ ਹੀ ਨਹੀਂ, ਹਸਬੰਡ ਵਾਈਫ ਦੋਨੋਂ ਕੰਮ ਕਰਦੇ ਆ, ਯੰਗਸਟਰ ਜਿਹੜੇ ਹੁੰਦੇ ਆ। ਸੋ this is ਇਹ ਇੱਕ ਕਾਰਨ ਹੈ, ਪਰ ਇਸ ਤੋਂ ਜ਼ਿਆਦਾ ਇੰਪੋਰਟੈਂਟ ਜਿਹੜਾ ਮੈਂ ਦੇਖਿਆ ਹੈ ਉਹ ਹੈਗਾ ਸਟ੍ਰੈਸ ਜਾਂ ਤਣਾਅ। ਹੁਣ ਪਿਛਲੇ ਹਫਤੇ ਮੈਂ ਇੱਕ 31 ਸਾਲ ਦਾ ਬੈਂਕ ਐਗਜ਼ੈਕਟਿਵ ਸੀਗਾ, ਬੜਾ ਅੱਛਾ multinational bank, doing very well, ਪੈਸੇ ਵੀ ਅੱਛੇ ਕਮਾ ਰਿਹਾ, ਕੰਮ ਵੀ ਅੱਛਾ ਕਰ ਰਿਹਾ, ਤੇ ਮੈਂ ਉਹਦਾ ਆਪਰੇਸ਼ਨ ਕਰਨਾ ਪਿਆ ਕਿਉਂਕਿ ਤਿੰਨੋਂ ਨਾੜੀਆਂ ਬੰਦ ਸੀਗੀਆਂ। ਤੇ ਆਫਟਰ ਦਾ ਸਰਜਰੀ ਮੈਂ ਉਹਦੀ ਫੈਮਿਲੀ ਨੂੰ ਉੱਥੇ ਉਹਨੂੰ ਬੁਲਾ ਕੇ ਪੁੱਛਿਆ, ਮੈਂ ਕਿਹਾ ਵੀ ਇਹ ਸਮੋਕ ਕਰਦਾ ਸੀ? ਕਹਿੰਦੇ ਨਹੀਂ। ਮੈਂ ਕਿਹਾ ਜ਼ਿਆਦਾ ਖਾਣਾ ਖਾਂਦਾ ਸੀ ਬਾਹਰ ਦਾ? ਕਹਿੰਦੇ ਨਹੀਂ, ਅਸੀਂ ਵਨ ਆਫ the ਫਿਊ, ਬੜੇ ਘੱਟ ਬੰਦੇ ਉਹਨਾਂ ਚੋਂ ਸੀਗਾ ਜਿਹੜਾ ਬਾਹਰ ਦਾ ਖਾਣਾ ਖਾਂਦਾ ਹੀ ਨਹੀਂ ਸੀ। ਫਿਰ ਉਸ ਤੋਂ ਪੁੱਛਿਆ ਤੇ ਕਹਿੰਦਾ ਜੀ ਮੈਨੂੰ ਤਣਾਅ ਇੰਨਾ ਹੈ। ਮੈਂ ਕਿਹਾ ਤਣਾਅ ਕਿਸ ਚੀਜ਼ ਦਾ? ਕਹਿੰਦਾ ਸਾਨੂੰ ਬੈਂਕ 'ਚ, ਵੈਸੇ ਤਾਂ ਹਰੇਕ ਪ੍ਰੋਫੈਸ਼ਨ 'ਚ, ਕਹਿੰਦਾ ਇੰਨੇ ਟਾਰਗੇਟ ਹੁੰਦੇ ਆ, ਇੰਨਾ ਸਾਨੂੰ ਡਿਲੀਵਰ ਕਰਨਾ ਪੈਂਦਾ ਹੈ ਕਿ ਉਸ ਸਟ੍ਰੈਸ ਦੇ ਨਾਲ ਹੀ ਸਾਡਾ ਐਂਡ ਕੰਮ ਕਰਨ ਦਾ ਕੋਈ ਟਾਈਮ ਨਹੀਂ ਹੈ। ਆਲਮੋਸਟ 12 ਘੰਟੇ ਤੇ ਮਿਨੀਮਮ ਰੋਜ਼ ਕੰਮ ਹੀ ਕਰਦੇ ਆ। ਸੋ ਇਹ ਸਭ ਤੋਂ ਜ਼ਰੂਰੀ ਹੈ ਰੀਜ਼ਨ ਜਿਹੜਾ ਅਸੀਂ ਦੇਖਿਆ, ਉਹ ਹੈ ਤਣਾਅ। ਐਂਡ ਹਰ ਇੱਕ ਪ੍ਰੋਫੈਸ਼ਨ, ਮੇਰੇ ਪ੍ਰੋਫੈਸ਼ਨ 'ਚ ਹੈਗਾ, ਤੁਹਾਡੇ ਪ੍ਰੋਫੈਸ਼ਨ 'ਚ ਹੈਗਾ। So this is the most important ਕਾਰਨ।
ਜੀ, ਬਿਲਕੁਲ। ਯਾਨੀ ਦੇਖੋ, ਇਹ ਸਾਡੇ ਦਰਸ਼ਕਾਂ ਲਈ ਬਹੁਤ ਹੀ ਇੱਕ ਖਾਸ ਗੱਲ ਅਸੀਂ ਦੇਖੋ ਇਸ ਵੀਡੀਓ ਦੇ ਜ਼ਰੀਏ heart specialist ਡਾਕਟਰ ਦੇ ਥਰੂ ਤੁਹਾਨੂੰ ਇੱਕ ਮੈਸੇਜ ਦੇ ਰਹੇ ਹਾਂ ਕਿ ਜ਼ਿੰਦਗੀ ਵਿੱਚ ਕੰਮ ਅਸੀਂ ਬਹੁਤ ਕਰਦੇ ਹਾਂ, ਪਰ ਇੰਨਾ ਸਟ੍ਰੈਸ ਨਹੀਂ ਲੈਣਾ ਚਾਹੀਦਾ ਕਿ ਤੁਹਾਡੇ ਦਿਲ ਤੇ ਹੀ ਭਾਰੀ ਪੈ ਜਾਏ। ਸੋ ਤੁਹਾਡੇ ਨਾਲ ਤੁਹਾਡਾ ਪਰਿਵਾਰ, ਬਹੁਤ ਸਾਰੇ ਰਿਸ਼ਤੇ ਜੁੜੇ ਹੁੰਦੇ ਨੇ, ਇਸ ਲਈ ਕੰਮ ਕਰੋ ਪਰ ਸਟ੍ਰੈਸ ਲੈ ਕੇ ਨਹੀਂ ਕਰਨਾ। ਸੋ ਅੱਗੋਂ ਅਗਰ ਆਪਾਂ ਗੱਲ ਕਰੀਏ ਕਿ ਆਪਾਂ ਦਿਲ ਨੂੰ ਤੰਦਰੁਸਤ ਰੱਖਣ ਦੀ ਜਦੋਂ ਗੱਲ ਕਰਦੇ ਹਾਂ, ਚਲੋ ਇੱਕ ਤਾਂ ਤੁਸੀਂ ਗੱਲ ਕੀਤੀ ਸਟ੍ਰੈਸ ਨਾ ਲਿਆ ਜਾਏ, ਪਰ ਨਾਲ ਦੀ ਨਾਲ ਹੋਰ ਕਿਹੜੀਆਂ ਚੰਗੀਆਂ ਆਦਤਾਂ ਅਪਣਾਈਆਂ ਜਾਣ ਇੱਕ ਪਰਿਵਾਰ ਨੂੰ ਤਾਂ ਕਿ ਹਰੇਕ ਦਾ ਦਿਲ ਤੰਦਰੁਸਤ ਰਹੇ?
ਇਹ ਐਕਚੁਅਲੀ ਦੇਖਿਆ ਜਾਏ ਤੇ ਬਹੁਤ ਹੀ ਸਿੰਪਲ ਤਰੀਕੇ ਅਸੀਂ ਦੱਸਾਂਗੇ ਤੁਹਾਨੂੰ। ਅਸੀਂ ਨਹੀਂ ਕਹਿੰਦੇ ਤੁਸੀਂ ਹਸਪੀਟਲ ਆਓ ਤੇ ਆਪਰੇਸ਼ਨ ਕਰਾਓ ਜਾਂ ਚੈੱਕਅਪ ਕਰਾਓ, ਉਹ ਵੀ ਜ਼ਰੂਰੀ ਹੈ ਚੈੱਕਅਪ ਕਰਾਉਣਾ, ਪਰ ਅਸੀਂ ਕਹਿੰਦੇ ਕਿ ਸਿੰਪਲ ਤਰੀਕੇ ਤੁਹਾਡਾ ਰਹਿਣ ਦਾ, ਖਾਣ ਪੀਣ ਦਾ, ਇਹ ਸਿੰਪਲ ਚੇਂਜਸ ਕਰੋ। ਸੋ ਸ਼ੁਰੂ ਕਰਦੇ ਹਾਂ ਖਾਣ ਪੀਣ ਦਾ। ਜਿੱਥੇ ਤੱਕ ਹੋ ਸਕੇ ਜ਼ਿਆਦਾ ਆਇਲੀ, ਤੇਲ ਵਾਲੀ ਚੀਜ਼, ਫਰਾਈਡ, ਡੀਪ ਫਰਾਈਡ ਨਾ ਖਾਓ। ਅੱਜ ਕੱਲ੍ਹ ਤੇ ਬੜਾ ਆਸਾਨ ਹੋ ਗਿਆ ਹੈ, there is air fryer ਹੈਗਾ, ਮਾਈਕ੍ਰੋਵੇਵ ਹੈਗਾ, ਸੋ ਤੰਦੂਰੀ ਹੈਗਾ। ਸੋ ਇਹ ਜੇ ਖਾਣਾ ਹੀ ਹੈ, ਜੇ ਮੀਟ ਵੀ ਖਾਣਾ ਹੈ ਜਾਂ ਤੇ ਚਿਕਨ ਖਾਣ ਦੀ ਕੋਸ਼ਿਸ਼ ਕਰੋ ਸਿਰਫ, ਅਦਰਵਾਈਜ਼ ਮੀਟ ਨਾ ਖਾਓ ਤੇ ਬੈਟਰ ਹੈ। ਰੈੱਡ ਮੀਟ ਸਪੈਸ਼ਲੀ ਹਾਰਟ ਲਈ, ਸਾਡੀ ਸਿਹਤ ਲਈ ਅੱਛਾ ਨਹੀਂ ਹੁੰਦਾ। ਸਬਜ਼ੀਆਂ ਖੂਬ ਖਾਓ, ਫਰੂਟ ਖੂਬ ਖਾਓ ਤੇ ਸੈਲਡ ਜਿਹੜਾ ਨਾ ਸਭ ਤੋਂ ਜ਼ਰੂਰੀ। ਸਿੰਪਲ ਤੁਹਾਨੂੰ ਫਾਰਮੂਲਾ ਦੱਸਦਾ ਹਾਂ, ਜਿੰਨਾ ਤੁਹਾਡਾ weight ਹੈ ਉਹਦਾ 10% ਗ੍ਰਾਮ ਸੈਲਡ ਹੋਣਾ ਚਾਹੀਦਾ ਹੈ, ਠੀਕ ਹੈ ਨਾ? ਇਨਟੂ 10, ਜਿਸ ਤਰ੍ਹਾਂ ਜੇ ਤੁਹਾਡਾ weight 50 kg ਹੈ ਤੇ ਇਨਟੂ 10 ਮਤਲਬ ਅੱਧਾ ਕਿਲੋ ਤੁਸੀਂ ਸੈਲਡ ਦਿਨ ਚ ਖਾਣਾ ਹੈ। ਜੇ ਇਹ ਤੁਸੀਂ ਫੋਲੋ ਕਰੋਗੇ ਤੇ ਬੇਕਾਰ ਦਾ ਖਾਣਾ ਘੱਟ ਖਾਓਗੇ। ਇਹ ਨਹੀਂ ਮੈਂ ਕਹਿ ਰਿਹਾ ਕਿ ਸੈਲਡ ਦੇ ਸਿਵਾਏ ਹੋਰ ਕੁਝ ਨਹੀਂ ਖਾਣਾ। ਪਹਿਲਾਂ ਸ਼ੁਰੂ ਕਰੋ ਸੈਲਡ ਦੇ ਨਾਲ, ਅੱਧਾ ਕਿਲੋ, 250 ਗ੍ਰਾਮ ਸਵੇਰੇ, 250 ਰਾਤ ਨੂੰ, ਐਂਡ ਉਹਦੇ ਬਾਅਦ ਆਪਣਾ ਖਾਣਾ ਖਾਓ। ਖਾਣੇ 'ਚ ਵੀ ਬਹੁਤ ਜ਼ਰੂਰੀ ਹੈ ਕਿ ਸਾਰਾ ਕੁਝ ਹੋਣਾ ਚਾਹੀਦਾ, ਸਬਜ਼ੀਆਂ ਹੋਣੀ ਚਾਹੀਦੀਆਂ, ਫਰੂਟ ਹੋਣਾ ਚਾਹੀਦਾ ਹੈ, ਰੋਟੀ ਹੋਣੀ ਚਾਹੀਦੀ ਹੈ, ਚਾਵਲ ਵੀ ਖਾ ਸਕਦੇ ਹੋ, ਬਟ ਤਲਾ ਹੋਇਆ ਪੂਰੀਆਂ ਨਾ ਖਾਓ। ਤੁਹਾਨੂੰ ਇੱਕ ਬੜਾ ਅੱਛਾ ਐਗਜ਼ਾਮਪਲ ਦਿੰਦਾ ਹੈ। ਮੇਰੇ ਇੱਕ ਬਹੁਤ ਹੀ ਪਹੁੰਚੇ ਹੋਏ ਮਿੱਤਰ ਸੀਗੇ, ਬਹੁਤ ਪਾਠ ਪੂਜਾ ਕਰਦੇ ਸੀਗੇ, ਇਨਫੈਕਟ ਜੈਨ ਮੁਨੀ ਸੀਗੇ ਉਹ, ਤੇ ਉਹਨਾਂ ਦਾ ਵੀ ਆਪਰੇਸ਼ਨ ਹੋਇਆ ਤੇ ਬਾਅਦ ਚ ਉਹਨਾਂ ਨੇ ਪੁੱਛਿਆ ਕਿ ਵੀ ਮੈਂ ਤੇ ਨਾ ਸਿਗਰਟ ਪੀਣੀ ਨਾ ਕੁਝ ਹੋਰ ਐਬ ਹੈ ਮੇਰੇ ਕੋਲ। ਮੈਂ ਕਿਹਾ ਮੈਨੂੰ ਸਮਝ ਨਹੀਂ ਆ ਰਿਹਾ। ਫਿਰ 2 ਮਹੀਨੇ ਬਾਅਦ ਉਹਨਾਂ ਨੇ ਬੁਲਾਇਆ ਮੈਨੂੰ ਆਪਣੇ ਆਸ਼ਰਮ 'ਚ ਤੇ ਉੱਥੇ ਲੰਚ ਸਾਨੂੰ ਸਰਵ ਕੀਤਾ ਗਿਆ ਤੇ ਮੈਂ ਦੇਖਿਆ ਉਹ ਪੂਰੀਆਂ ਖਾਈ ਜਾ ਰਹੀਆਂ। ਮੈਂ ਕਿਹਾ ਇਹ ਕੀ ਹੈ? ਕਹਿੰਦਾ ਇਹ ਤੇ ਅਸੀਂ ਰੋਜ਼ ਖਾਂਦੇ ਹਾਂ। ਤੇ ਇਹਦਾ ਵੀ ਧਿਆਨ ਰੱਖੋ, ਕਈ ਵਾਰੀ ਅਸੀਂ ਦਿਮਾਗ 'ਚ ਨਹੀਂ ਆਉਂਦਾ ਕਿ ਅਸੀਂ ਮੀਟ ਨਹੀਂ ਖਾ ਰਹੇ, ਚਲੋ ਕੋਈ ਗੱਲ ਨਹੀਂ, ਜੰਕ ਫੂਡ ਨਹੀਂ ਖਾ ਰਹੇ, ਬਟ ਅਸੀਂ ਪੂਰੀਆਂ ਖਾ ਰਹੇ ਹਾਂ, ਹਲਵਾ ਖਾ ਰਹੇ ਹਾਂ ਰੋਜ਼, ਸੋ ਉਹ ਖਰਾਬ ਚੀਜ਼ ਹੈ।
ਬਿਲਕੁਲ ਬਿਲਕੁਲ। ਸੋ ਇਹ ਗੱਲਾਂ ਦਾ ਧਿਆਨ ਤੁਸੀਂ ਸਾਰੇ ਜ਼ਰੂਰ ਰੱਖੋ। ਪਰ ਦੂਸਰੀ ਤਰ੍ਹਾਂ ਜਿਵੇਂ ਮੈਂ ਸ਼ੁਰੂਆਤ ਵਿੱਚ ਗੱਲ ਕੀਤੀ ਕਿ ਬਹੁਤ ਯੰਗ ਏਜ ਦੇ ਵਿੱਚ heart attack ਦੀ ਅਸੀਂ ਗੱਲ ਸੁਣਦੇ ਆ, ਖਾਸ ਤੌਰ ਤੇ ਜਿਹੜੇ ਜਿਮ ਜਾਂਦੇ ਆ, ਐਕਸਰਸਾਈਜ਼ ਬਹੁਤ ਜ਼ਿਆਦਾ ਕਰ ਰਹੇ ਹੁੰਦੇ ਨੇ, ਦੇਖਣ ਨੂੰ ਬਹੁਤ ਫਿਟ ਬਾਡੀ ਉਹਨਾਂ ਦੀ ਲੱਗ ਰਹੀ ਹੁੰਦੀ ਹੈ, ਉਹਨਾਂ ਦੇ ਕੇਸਿਸ ਦੀ ਗੱਲ ਜ਼ਿਆਦਾ ਸੁਣਨ ਨੂੰ ਆਉਂਦੀ ਹੈ heart attack ਦੀ। ਉੱਥੇ ਕੀ ਰੀਜ਼ਨਸ ਰਹਿੰਦੇ ਨੇ? ਕਿ ਐਕਸੈਸ ਵਿੱਚ ਕੋਈ ਡਾਈਟ ਇਸ ਤਰ੍ਹਾਂ ਦੀ ਲਈ ਜਾ ਰਹੀ ਹੁੰਦੀ ਹੈ ਜਾਂ ਐਕਸੈਸ ਦੇ ਵਿੱਚ ਐਕਸਰਸਾਈਜ਼ ਇੰਨੀ ਜ਼ਿਆਦਾ ਕੀਤੀ ਜਾ ਰਹੀ ਹੁੰਦੀ ਹੈ ਕਿ ਹਾਰਟ ਦੇ ਉੱਪਰ ਪ੍ਰੈਸ਼ਰ ਪੈਂਦਾ ਹੈ?
ਸੀ, ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਜਿਹੜੇ ਵੀ ਜਿਮ ਜਾਓ, ਅਨਲੈਸ ਤੁਸੀਂ ਖੁਦ ਐਕਸਪਰਟ ਹੋ, ਤੇ ਉੱਥੇ ਮੇਕ ਸ਼ੋਰ ਤੁਹਾਡਾ ਕੋਈ ਕੋਚ ਹੋਏ ਜਿਹੜਾ ਚੱਜ ਦਾ ਮੈਚੁਰ ਬੰਦਾ ਹੋਏ, ਜਿਹਨੂੰ ਆਪਣਾ ਕੰਮ ਆਂਦਾ ਹੋਏ। ਤੇ ਜੇ ਤੁਹਾਡੀ ਉਮਰ 20 ਸਾਲ ਤੋਂ ਉੱਤੇ ਹੈ ਤੇ ਇੱਕ ਮੈਡੀਕਲ ਚੈੱਕਅਪ ਜ਼ਰੂਰ ਕਰਾਉਣ ਦੇ ਬਾਅਦ ਹੀ ਜਿਮ ਜਾਓ। ਕਈ ਚੀਜ਼ਾਂ, ਬਿਮਾਰੀਆਂ, ਇਹੋ ਜਿਹੀ ਬਿਮਾਰੀ ਕਹਿ ਲਓ ਜਾਂ ਇੰਟ੍ਰਿੰਸਿਕ ਸਾਡੀ ਹਾਰਟ 'ਚ ਕੋਈ ਚੇਂਜਸ ਹੁੰਦੀਆਂ। ਇੱਕ ਹੁੰਦੀ ਹੈ ਜਿਹਨੂੰ ਕਹਿੰਦਾ ਹਾਈਪਰਟ੍ਰੋਫਿਕ ਕਾਰਡੀਓਮਾਇਓਪੈਥੀ। ਉਹਦੇ 'ਚ ਕੀ ਹੁੰਦਾ ਹੈ ਕਿ ਬੰਦਾ ਬਿਲਕੁਲ ਨਾਰਮਲ ਦਿਖੇਗਾ, ਪਰ ਉਹਦਾ ਹਾਰਟ ਅੰਦਰੋਂ ਉਹਦਾ ਮਸਲ ਬਹੁਤ ਜ਼ਿਆਦਾ ਸਟਰੋਂਗ ਹੈ ਤੇ ਉਹ ਇੰਨਾ ਸਟਰੋਂਗ ਹੈ ਕਿ ਜਦੋਂ ਜਿਮਿੰਗ ਕਰੇਗਾ ਜਾਂ ਦੌੜੇਗਾ ਜਾਂ ਗੇਮ ਖੇਲੇਗਾ ਤੇ ਸਡਨਲੀ ਉਹਦੇ ਬਲੱਡ ਸਪਲਾਈ ਬੰਦ ਹੋ ਜਾਏਗੀ ਤੇ ਹੋ ਸਕਦਾ ਹੈ ਉਹਦੀ ਡੈਥ ਵੀ ਹੋ ਸਕੇ। ਸੋ ਮੈਡੀਕਲ ਚੈੱਕਅਪ ਬਿਫੋਰ ਕੋਈ ਵੀ ਐਕਸਰਸਾਈਜ਼, ਚਾਹੇ ਗੇਮ ਹੀ ਹੋਏ, ਇੱਕ ਮੈਡੀਕਲ ਚੈੱਕਅਪ ਕਾਲਜ ਵਿੱਚ ਲੈਵਲ ਤੱਕ ਐਟਲੀਸਟ, ਮੈਂ ਤਾਂ ਕਹਿੰਦਾ ਸਕੂਲ ਦੇ ਲੈਵਲ ਤੇ ਵੀ ਇੱਕ ਸਿੰਪਲ ਕਾਰਡੀਅਕ ਚੈੱਕਅਪ ਹੋਣਾ ਜ਼ਰੂਰੀ ਹੈ।
ਜੀ, ਬਿਲਕੁਲ। ਸੋ ਦੇਖੋ, ਅਸੀਂ ਇਸੇ ਲਈ ਇਹ ਵੀਡੀਓਜ਼ ਲੈ ਕੇ ਆਉਂਦੇ ਹਾਂ ਤਾਂ ਕਿ ਤੁਸੀਂ ਅਵੇਅਰ ਰਹੋ, ਤੁਹਾਨੂੰ ਪਤਾ ਹੋਵੇ ਅਸੀਂ ਟਾਈਮਲੀ ਆਪਣੀ ਏਜ ਦੇ ਨਾਲ ਕਿਸ ਤਰ੍ਹਾਂ ਦੇ ਇਹਤਿਆਤ ਵੀ ਅੱਗੋਂ ਰੱਖਣੇ ਨੇ। ਤੇ ਅੱਗੋਂ ਸਰ, ਜੇ ਮੈਂ ਗੱਲ ਕਰਾਂ, ਕਈ ਤਰ੍ਹਾਂ ਦੇ ਹਾਰਟ ਡਿਸੀਜ਼ ਹੁੰਦੇ ਆ। ਪਹਿਲਾਂ ਟਾਈਮ ਸੀ ਟ੍ਰੀਟਮੈਂਟਸ ਬਹੁਤ ਘੱਟ ਹੁੰਦੇ ਸੀ, ਪਰ ਟਾਈਮ ਟੂ ਟਾਈਮ ਜੋ ਹੈ ਮੈਡੀਕਲ ਸਾਇੰਸ ਨੇ ਵੀ ਬਹੁਤ ਤਰੱਕੀ ਕੀਤੀ ਹੈ। ਮੈਂ ਜ਼ਰੂਰ ਚਾਹੂੰਗੀ ਕਿ ਕਿਸ ਤਰ੍ਹਾਂ ਦੇ ਐਡਵਾਂਸ ਟ੍ਰੀਟਮੈਂਟਸ ਵੀ ਹੁਣ ਅਵੇਲੇਬਲ ਨੇ ਤਾਂ ਕਿ ਜਿਨ੍ਹਾਂ ਨੂੰ ਕੋਈ ਮੇਜਰ ਹਾਰਟ ਡਿਸੀਜ਼ ਹੈ, ਉਹਨਾਂ ਨੂੰ ਵੀ ਪਤਾ ਹੋਵੇ ਕਿ ਅਸੀਂ ਵੀ ਜੋ ਹੈ ਇੱਕ ਵਧੀਆ ਟ੍ਰੀਟਮੈਂਟ ਲੈ ਕੇ ਖੁਦ ਨੂੰ ਇੱਕ ਹੈਲਦੀ ਲਾਈਫ ਦੇ ਸਕਦੇ ਹਾਂ।
ਦੇਖੋ ਜੀ, ਟ੍ਰੀਟਮੈਂਟ ਬੇਸਿਕਲੀ ਅਸੀਂ ਸਿਰਫ ਉਸ ਮਰੀਜ਼ ਕਰਦੇ ਹਾਂ ਜਿਹਦੀ ਬਿਮਾਰੀ ਬਹੁਤ ਵੱਧ ਗਈ ਹੋਏ। ਸ਼ੁਰੂ 'ਚ ਸਿਰਫ ਲਾਈਫਸਟਾਈਲ ਚੇਂਜ, ਜੇ ਉਹ ਸਮੋਕ ਕਰਦਾ ਹੈ, ਧੂਮਰਪਾਨ ਕਰਦਾ ਹੈ, ਉਹਨੂੰ ਮਨਾ ਕਰ ਦਿੰਦੇ ਹਾਂ। ਜੇ ਉਹਦਾ ਖਾਣ ਪੀਣ ਦਾ ਤਰੀਕਾ ਠੀਕ ਨਹੀਂ ਹੈ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਦੇ ਬਾਅਦ ਦਵਾਈਆਂ ਬਹੁਤ ਸਾਰੀਆਂ ਹੈਗੀਆਂ, ਉਹ ਉਹਦੇ ਬਾਅਦ ਅਸੀਂ ਸ਼ੁਰੂ ਕਰਦੇ ਹਾਂ। ਪਰ ਉਹਦੇ ਬਾਵਜੂਦ ਜੇ ਉਹਨੂੰ ਤਕਲੀਫ ਹੈ, ਫਿਰ ਉਹਦਾ ਆਪਰੇਸ਼ਨ ਦੀ ਲੋੜ ਪੈ ਸਕਦੀ ਹੈ। ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤੇ ਬਲੂਨਿੰਗ ਜਿਹਨੂੰ ਕਹਿੰਦੇ ਆ, ਸਟੈਂਟ ਪਾਣਾ, ਤੇ ਦੂਜਾ ਹੁੰਦਾ ਬਾਈਪਾਸ ਸਰਜਰੀ। ਸੋ ਬਲੂਨਿੰਗ ਜਾਂ ਸਟੈਂਟ ਦੋਨੋਂ ਇਕੱਠੇ ਕੰਪਲੀਮੈਂਟਰੀ ਟੈਕਨੀਕ ਨੇ। ਜੇ ਇੱਕ ਨਾੜੀ ਬੰਦ ਹੈ ਜਾਂ ਦੋ ਨਾੜੀਆਂ ਮੈਕਸਿਮਮ ਬੰਦ ਹੈ, ਤੇ ਫਿਰ ਅਸੀਂ ਬਲੂਨਿੰਗ ਜਾਂ ਸਟੈਂਟ ਕਰਦੇ ਹਾਂ। ਪਰ ਜੇ ਪੇਸ਼ੈਂਟ ਨੂੰ ਡਾਇਬੀਟੀਜ਼ ਹੈ, ਸ਼ੂਗਰ ਹੈ, ਤੇ ਉਹਦੇ 'ਚ ਸਟੈਂਟਿੰਗ ਦੇ ਰਿਜ਼ਲਟ ਅੱਛੇ ਨਹੀਂ ਹੈ। ਤੇ ਜੇ ਦੋ ਨਾੜੀਆਂ ਜਾਂ ਤਿੰਨ ਨਾੜੀਆਂ ਬੰਦ ਹੈ, ਫਿਰ ਸਿਰਫ ਆਪਰੇਸ਼ਨ ਹੀ ਕਰਨਾ ਚਾਹੀਦਾ ਹੈ। ਆਪਰੇਸ਼ਨ ਬਹੁਤ ਹੀ ਸੇਫ ਹੈ, ਇਹਨੂੰ ਬਾਈਪਾਸ ਸਰਜਰੀ ਕਹਿੰਦੇ ਆ। ਤੇ ਤੁਸੀਂ ਲੇਟੈਸਟ ਪੁੱਛਿਆ, ਲੇਟੈਸਟ ਹੈਗਾ ਜੀ ਬੀਟਿੰਗ ਹਾਰਟ ਬਾਈਪਾਸ। ਮਤਲਬ ਹਾਰਟ, ਇਹ ਜਿਸ ਤਰ੍ਹਾਂ ਹਾਰਟ ਹੈਗਾ, ਇਹ ਚੱਲਦੇ ਹੋਏ ਹਾਰਟ ਤੇ ਅਸੀਂ ਆਪਰੇਸ਼ਨ ਕਰਦੇ ਹਾਂ। ਪਹਿਲੇ ਹਾਰਟ ਨੂੰ ਰੋਕ ਦਿੰਦੇ ਸੀ ਤੇ ਉਹਦੇ ਨਾਲ ਥੋੜੇ ਕੰਪਲਿਕੇਸ਼ਨ ਰੇਟ ਜ਼ਿਆਦਾ ਸੀਗਾ। ਐਂਡ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਇਹ ਬੀਟਿੰਗ ਹਾਰਟ ਦੀ ਟੈਕਨੀਕ ਪੰਜਾਬ 'ਚ ਹੀ ਸ਼ੁਰੂ ਹੋਈ ਹੈ। ਐਂਡ ਸਾਡੀ ਯੂਨਿਟ ਜਿਹੜੀ ਹੈ, ਸਾਡੀ ਟੀਮ ਹੈ, ਉਹਨੇ ਹੀ ਇਹ ਦੁਨੀਆ 'ਚ ਪਹਿਲੀ ਵਾਰੀ ਕੀਤੀ ਸੀ। ਐਂਡ ਇਹਦਾ ਲਿਮਕਾ ਬੁੱਕ ਆਫ ਵਰਲਡ ਰਿਕਾਰਡ 'ਚ ਵੀ ਆਇਆ ਹੋਇਆ ਹੈ ਮੈਂਸ਼ਨ, ਤੇ ਸਾਡੀ ਜਿਹੜੀ ਹਾਰਟ ਦੀ ਜਰਨਲ ਹੁੰਦੀ ਹੈ ਸਰਜਰੀ ਦੀ, ਉਹਦੇ 'ਚ ਵੀ ਇਹ ਪਬਲਿਸ਼ ਹੋਇਆ ਹੈ ਓਰੀਜਨਲ ਪੇਪਰ ਦੇ ਤੌਰ ਤੋਂ। ਇਹਦੇ ਨਾਲ ਰਿਜ਼ਲਟਸ ਬਹੁਤ ਹੀ ਅੱਛੇ ਨੇ। ਈਵਨ ਬਜ਼ੁਰਗਾਂ 'ਚ ਕੀਤਾ ਜਾ ਸਕਦਾ ਹੈ, ਜਿਹਨੂੰ ਕਿਡਨੀ ਡਿਜ਼ੀਜ਼ ਹੈ, ਸ਼ੂਗਰ ਹੈ, ਉਹਦੇ 'ਚ ਵੀ ਰਿਜ਼ਲਟਸ ਇਹਦੇ ਅਗਲੇ 20 ਸਾਲ, 30 ਸਾਲ, 40 ਸਾਲ ਰਿਜ਼ਲਟਸ ਬਹੁਤ ਅੱਛੇ ਹੁੰਦੇ ਆ। So treatment is treatment ਹੈਗਾ, ਪਰ ਉਸ ਤੋਂ ਬਚਿਆ ਜਾਏ ਤੇ ਬੈਟਰ ਹੈ।
ਜੀ, ਠੀਕ ਹੈ। ਮੈਨੂੰ ਉਮੀਦ ਹੈ ਕਿ ਅੱਜ ਦੀ ਵੀਡੀਓ ਦੇ ਵਿੱਚ ਜਿੰਨੀ ਵੀ ਇਨਫੋਰਮੇਸ਼ਨ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਦੇਖੋ, ਇੱਕ ਐਕਸਪਰਟ ਸਲਾਹ ਤੁਹਾਡੇ ਤੱਕ ਅਸੀਂ ਪਹੁੰਚਾਈ ਹੈ, ਸਾਲਾਂ ਦਾ ਤਜਰਬਾ ਡਾਕਟਰ ਸਾਹਿਬ ਦਾ, ਤੇ ਇਸ ਲਈ ਤੁਸੀਂ ਆਪਣੇ ਰੂਟੀਨ ਨੂੰ ਚੇਂਜ ਕਰਕੇ ਖੁਦ ਨੂੰ ਵੀ ਹੈਲਦੀ ਲਾਈਫ ਦੇ ਸਕਦੇ ਹੋ, ਆਪਣੀ ਪਰਿਵਾਰ ਦੀਆਂ ਆਦਤਾਂ ਬਦਲ ਕੇ ਵੀ ਇੱਕ ਵਧੀਆ ਆਪਣੇ ਪਰਿਵਾਰ ਨੂੰ ਸਿਹਤਮੰਦ ਜ਼ਿੰਦਗੀ ਦਾ ਤੋਹਫਾ ਜ਼ਰੂਰ ਦੇ ਸਕਦੇ ਹੋ। ਬਾਕੀ ਤੁਹਾਡਾ ਕੋਈ ਵੀ ਸਵਾਲ ਹੋਵੇ, ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਜ਼ਰੂਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਵੀਡੀਓ ਅੱਜ ਦੀ ਚੰਗੀ ਲੱਗੀ, ਇਨਫੋਰਮੇਟਿਵ ਲੱਗੀ, ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਸਰ, ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਅੱਜ ਦੀ, ਤੇ ਅੱਗੋਂ ਵੀ ਅਸੀਂ ਆਪਣੇ ਦਰਸ਼ਕਾਂ ਲਈ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ।